ਹੈਕਰਸ ਦੇ ਕੋਲ ਸਾਡੀ ਜਿਹੜੀ ਸਾਰੀ ਇਨਫੋਰਮੇਸ਼ਨ ਚਲੀ ਜਾਂਦੀ ਹੈ, ਜਿਹਦੇ ਵਿੱਚ ਸਾਡੇ ਆਪਣੇ ਬੈਂਕ ਅਕਾਊਂਟਸ ਵੀ ਹੁੰਦੇ ਹੈ, ਜਿਹਦੇ ਨਾਲ ਸਾਨੂੰ ਆਰਥਿਕ ਨੁਕਸਾਨ ਵੀ ਉਠਾਉਣਾ ਪੈਂਦਾ। ਇਸ ਮਸ਼ੀਨ ਨੂੰ ਇੰਸਟਾਲ ਕਰਨ ਦਾ ਮਕਸਦ ਇਹ ਹੈ ਕਿ ਤੁਸੀਂ ਆਪਣੇ ਫੋਨ ਦੇ ਵਿੱਚ ਜਿੰਨੀਆਂ ਵੀ ਫਾਈਲਸ ਹੈ ਸਕੈਨ ਕਰ ਸਕੋ, ਉਹਦੇ ਵਿੱਚ ਵਾਇਰਸ ਜਿਹੜੇ ਹੈਗੇ ਆ ਉਹਨਾਂ ਨੂੰ ਤੁਸੀਂ ਡਿਟੈਕਟ ਕਰ ਸਕੋ ਅਤੇ ਆਪਣੇ ਫੋਨ ਨੂੰ ਜਿਹੜਾ ਸੇਫ ਰੱਖ ਸਕੋ। ਕਈ ਵਾਰ ਇਦਾਂ ਦੀਆਂ ਪੋਸਟ ਤੁਹਾਡੇ ਅਕਾਊਂਟ ਤੋਂ ਹੋ ਜਾਂਦੀਆਂ ਨੇ ਜੋ ਕਿ ਕ੍ਰਿਮੀਨਲ ਐਕਟੀਵਿਟੀਜ਼ 'ਚ ਬਦਲ ਜਾਂਦੀਆਂ ਨੇ। ਇੱਥੇ ਜਿਹੜੀ ਹੈ USB cable ਲੱਗੀ ਹੋਈ ਹੈ, ਉਸ USB cable ਨੂੰ ਤੁਸੀਂ ਆਪਣੇ ਫੋਨ ਨਾਲ ਅਟੈਚ ਕਰ ਲੈਣਾ ਹੈ। ਅਟੈਚ ਕਰਕੇ ਇੱਧਰ ਸਟਾਰਟ ਸਕੈਨ ਨਾਓ ਦਾ ਬਟਨ ਹੈਗਾ, ਉਸ ਦੇ ਵਿੱਚ ਤੁਸੀਂ ਸੈਟਿੰਗ ਦੇ ਵਿੱਚ ਜਾਣਾ ਹੈਗਾ। ਸੈਟਿੰਗ 'ਚ ਜਾ ਕੇ ਆਪਣਾ ਅਬਾਊਟ ਡਿਵਾਈਸ ਖੋਲ੍ਹ ਲੈਣਾ ਹੈ ਔਰ ਗੋ ਸੈਟਿੰਗਸ ਹੈਗੀਆਂ ਨੇ, ਇੱਥੇ ਜਿਹੜੀਆਂ ਇੰਸਟਰਕਸ਼ਨਸ ਆ ਰਹੀਆਂ, tap on about phone, build number, ਇਹ ਸਾਰੀ ਜਿਹੜੀਆਂ USB ਡਿਬਗਿੰਗ ਹੈਗੀ ਹੈ ਉਹਨੂੰ ਤੁਸੀਂ ਕਰ ਲੈਣਾ ਹੈ ਕਿ ਤੁਹਾਡੇ ਫੋਨ ਦੇ ਵਿੱਚ ਅਗਰ ਕੋਈ ਅਨਨੈਸੈਸਰੀ ਫਾਈਲਸ ਹੈ ਜੋ ਹਾਰਮਫੁਲ ਹੈ, ਜੋ ਤੁਹਾਡੇ ਫੋਨ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ, ਤੁਹਾਡੇ ਫੋਨ ਦੀ ਆਇਡੈਂਟੀਟੀ ਨੂੰ ਲੀਕ ਕਰ ਸਕਦੀਆਂ ਨੇ, ਤੁਹਾਡੀ ਆਇਡੈਂਟੀਟੀ ਲੀਕ ਕਰ ਸਕਦੀਆਂ ਨੇ ਜਾਂ ਫਿਰ ਤੁਹਾਡਾ ਡਾਟਾ ਜਿਹੜਾ ਚੋਰੀ ਹੋ ਸਕਦਾ ਹੈਗਾ, ਉਸ ਨੂੰ ਬਚਾਉਣ ਦੇ ਲਈ ਇਹ ਜਿਹੜੀ ਹੈ ਸਾਈਬਰ ਕਿਓਸਕ ਮਸ਼ੀਨ ਤੁਹਾਡੀ ਹੈਲਪ ਕਰਦੀ ਹੈ। ਸਿੰਪਟਮਸ ਫੋਨ ਜਿਹੜਾ ਹੈਗਾ ਉਹ ਸ਼ੋਅ ਕਰਦਾ। ਤੁਹਾਨੂੰ ਦੱਸ ਦਿੰਦੇ ਹਾਂ ਕੀ ਕੀ ਸਿੰਪਟਮ ਫੋਨ ਸ਼ੋਅ ਕਰਦਾ। ਇੱਕ, ਫੋਨ ਦੀ ਬੈਟਰੀ ਜਲਦੀ ਖਾਲੀ ਹੋਣੀ ਸ਼ੁਰੂ ਹੋ ਜਾਂਦੀ ਹੈ, ਫੋਨ ਤੁਹਾਡਾ ਸਲੋ ਹੋਣਾ ਸ਼ੁਰੂ ਹੋ ਜਾਂਦਾ ਹੈ, ਤੁਹਾਡੇ ਡਾਟਾ ਦੀ ਕੰਜ਼ੰਪਸ਼ਨ ਜਿਹੜੀ ਹੈ ਉਹ ਜਲਦੀ ਵੱਧ ਜਾਂਦੀ ਹੈ। ਸੋਸ਼ਲ ਮੀਡੀਆ ਦੇ ਦੌਰ ਦੇ ਉੱਤੇ ਜਿੱਥੇ ਅੱਜ ਅਸੀਂ ਘੱਟੋ ਘੱਟ ਆਪਣਾ ਅੱਧਾ ਸਮਾਂ ਜਿਹੜਾ ਮੋਬਾਈਲ ਦੇ ਉੱਤੇ ਬਿਤਾਉਂਦੇ ਹਾਂ ਔਰ ਉਸੇ ਚੀਜ਼ ਨੂੰ ਲੈ ਕੇ ਅਸੀਂ ਘੱਟੋ ਘੱਟ ਇਸ ਚੀਜ਼ ਤੋਂ ਜ਼ਰੂਰ ਜਾਣੂ ਹੋ ਜਾਂਦੇ ਹਾਂ ਕਿ ਕਿਤੇ ਨਾ ਕਿਤੇ ਸਾਈਬਰ ਥ੍ਰੈਟਸ ਜਿਹੜੀਆਂ ਨੇ ਉਹ ਸਾਨੂੰ ਪਰੇਸ਼ਾਨ ਨਾ ਕਰਨ। ਬਹੁਤ ਸਾਰੇ ਕੇਸਿਸ ਇੱਦਾਂ ਦੇ ਅਸੀਂ ਦੇਖੇ ਹੈ ਜਿੱਥੇ ਜਿਹੜੇ ਫੇਸਬੁੱਕ ਜਾਂ ਇੰਸਟਾਗ੍ਰਾਮ ਅਕਾਊਂਟ ਜਿਹੜੇ ਨੇ ਹੈਕ ਹੋ ਜਾਂਦੇ ਆ, ਬਲਕਿ ਇੱਥੇ ਤੱਕ ਕਿ ਆਰਥਿਕ ਨੁਕਸਾਨ ਵੀ ਜਿਹੜਾ ਹੈ ਉਹ ਚੱਕਣਾ ਪੈਂਦਾ ਹੈਗਾ, ਕਿਉਂਕਿ ਕਿਤੇ ਨਾ ਕਿਤੇ ਸਾਡਾ ਜਦੋਂ ਫੋਨ ਹੈਕ ਹੋ ਜਾਂਦਾ ਹੈ, ਉਹ ਹੈਕਰਸ ਦੇ ਕੋਲ ਸਾਡੀ ਜਿਹੜੀ ਸਾਰੀ ਇਨਫੋਰਮੇਸ਼ਨ ਚਲੀ ਜਾਂਦੀ ਹੈ, ਜਿਹਦੇ ਵਿੱਚ ਸਾਡੇ ਆਪਣੇ ਬੈਂਕ ਅਕਾਊਂਟਸ ਵੀ ਹੁੰਦੇ ਹੈ, ਜਿਹਦੇ ਨਾਲ ਸਾਨੂੰ ਆਰਥਿਕ ਨੁਕਸਾਨ ਵੀ ਉਠਾਉਣਾ ਪੈਂਦਾ। ਔਰ ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਦੇ ਉੱਤੇ ਇਦਾਂ ਦੀਆਂ ਹੁੰਦੀਆਂ ਨੇ ਜੋ ਤੁਸੀਂ ਪੋਸਟ ਵੀ ਨਹੀਂ ਕਰਦੇ। ਸੋਸ਼ਲ ਮੀਡੀਆ ਦੇ ਅਕਾਊਂਟਸ ਹੈਕ ਹੋਣ ਕਾਰਨ ਕਈ ਵਾਰ ਇਦਾਂ ਦੀਆਂ ਪੋਸਟ ਤੁਹਾਡੇ ਅਕਾਊਂਟ ਤੋਂ ਹੋ ਜਾਂਦੀਆਂ ਨੇ ਜੋ ਕਿ ਕ੍ਰਿਮੀਨਲ ਐਕਟੀਵਿਟੀਜ਼ 'ਚ ਬਦਲ ਜਾਂਦੀਆਂ ਨੇ। ਇਹ ਸਾਰੀਆਂ ਚੀਜ਼ਾਂ ਤੋਂ ਹਾਲਾਂਕਿ ਸਾਡੀ ਲੋਕਲ ਪ੍ਰਸ਼ਾਸਨ ਟੀਮ ਜਿਹੜੀ ਹੈਗੀ ਹੈ, ਸੋਸ਼ਲ ਮੀਡੀਆ ਦੀ ਟੀਮ ਹੈ, ਉਹ ਬਾਰ-ਬਾਰ ਜਾਣੂ ਕਰਵਾਉਂਦੀ ਹੈ, ਜਾਗਰੂਕ ਕਰਦੀ ਹੈਗੀ ਹੈ ਕਿ ਤੁਸੀਂ APK files download ਨਹੀਂ ਕਰਨੀਆਂ, ਕਿੱਦਾਂ ਸਾਈਬਰ ਠੱਗੀ ਤੋਂ ਬਚਣਾ ਹੈਗਾ, ਕਿੱਦਾਂ ਸੋਸ਼ਲ ਮੀਡੀਆ ਅਕਾਊਂਟਸ ਸੇਫ ਰੱਖਣੇ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਹ 6 ਮਹੀਨੇ ਪਹਿਲਾਂ ਜਿਹੜਾ ਹੈਗਾ ਇੱਥੇ ਇੱਕ ਮਸ਼ੀਨ ਸਾਈਬਰ ਕਿਓਸਕ ਜਿਹੜੀ ਹੈ ਇੰਸਟਾਲ ਕੀਤੀ ਗਈ ਸੀਗੀ। ਇਹ ਨੈਸ਼ਨਲ ਫੋਰੈਂਸਿਕ ਸਾਇੰਸ ਯੂਨੀਵਰਸਿਟੀ ਦੀ ਇਹ ਜਿਹੜੀ ਮਸ਼ੀਨ ਹੈਗੀ ਹੈ ਔਰ ਸੰਜੀਵ ਅਰੋੜਾ ਜੀ, ਜੋ ਇਸ ਵਕਤ ਕੈਬਨਿਟ ਮਿਨਿਸਟਰ ਨੇ, IPS ਸਾਡੇ ਕਮਿਸ਼ਨਰ ਸਵਪਨ ਸ਼ਰਮਾ ਜੀ, ਉਹਨਾਂ ਵੱਲੋਂ ਇਹ ਮਸ਼ੀਨ ਇੰਸਟਾਲ ਕੀਤੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਇਹ ਮਸ਼ੀਨ ਹੈ ਕੀ, ਸਾਈਬਰ ਕਿਓਸਕ ਦਾ ਕੰਮ ਕੀ ਹੈਗਾ ਔਰ ਇਹ ਮਸ਼ੀਨ ਇੰਸਟਾਲ ਕਿਉਂ ਕੀਤੀ ਗਈ ਸੀ। ਅਸਲ ਦੇ ਵਿੱਚ ਇਸ ਮਸ਼ੀਨ ਨੂੰ ਇੰਸਟਾਲ ਕਰਨ ਦਾ ਮਕਸਦ ਇਹ ਹੈ ਕਿ ਤੁਸੀਂ ਆਪਣੇ ਫੋਨ ਦੇ ਵਿੱਚ ਜਿੰਨੀਆਂ ਵੀ ਫਾਈਲਸ ਹੈ ਸਕੈਨ ਕਰ ਸਕੋ, ਉਹਦੇ ਵਿੱਚ ਵਾਇਰਸ ਜਿਹੜੇ ਹੈਗੇ ਆ ਉਹਨਾਂ ਨੂੰ ਤੁਸੀਂ ਡਿਟੈਕਟ ਕਰ ਸਕੋ ਅਤੇ ਆਪਣੇ ਫੋਨ ਨੂੰ ਜਿਹੜਾ ਸੇਫ ਰੱਖ ਸਕੋ। ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਇਹ ਕੰਮ ਕਿੱਦਾਂ ਕਰਦਾ ਹੈਗਾ, ਇਹਨੂੰ ਤੁਸੀਂ ਚਲਾਉਣਾ ਕਿੱਦਾਂ ਹੈਗਾ। ਮੇਰਾ ਇਹ ਐਂਡਰੋਇਡ ਫੋਨ ਹੈਗਾ, ਹਾਲਾਂਕਿ ਤੁਸੀਂ ਐਪਲ ਫੋਨ ਵੀ ਯੂਜ਼ ਕਰ ਸਕਦੇ ਹੋ, ਆਈਫੋਨ ਵੀ ਯੂਜ਼ ਕਰ ਸਕਦੇ ਹੋ, ਪਰ ਮੇਰਾ ਇਹ ਐਂਡਰੋਇਡ ਫੋਨ ਹੈ। ਮੈਂ ਆਪਣੇ ਇਸ ਫੋਨ ਨੂੰ ਜਿਹੜਾ ਸਕੈਨ ਕਰਾਂਗਾ, ਦੇਖਾਂਗਾ ਕਿ ਇਹਦੇ ਵਿੱਚ ਕਿਤੇ ਕੋਈ ਮਾਲਵੇਅਰ ਤਾਂ ਨਹੀਂ ਹੈ, ਕੋਈ ਇਹਦੇ ਵਿੱਚ ਵਾਇਰਸ ਤਾਂ ਨਹੀਂ ਹੈ। ਸਰ, ਮੇਰੇ ਲਈ ਥੋੜੀ ਹੈਲਪ ਕਰੋ ਪਲੀਜ਼, ਜ਼ਰਾ ਦੱਸ ਦਿਓ, ਇਹਨੂੰ ਸਕੈਨ ਕਰ ਦਿਓ। ਤਾਂ ਮੈਂ ਆਪਣਾ ਜਿਹੜਾ ਇਹ ਫੋਨ ਹੈ ਸਕੈਨ ਕਰ ਰਿਹਾ ਹੈਗਾ ਤੇ ਹੁਣ ਇੱਥੇ ਜਿਹੜੀ ਹੈ USB cable ਲੱਗੀ ਹੋਈ ਹੈ, ਉਸ USB cable ਨੂੰ ਤੁਸੀਂ ਆਪਣੇ ਫੋਨ ਨਾਲ ਅਟੈਚ ਕਰ ਲੈਣਾ ਹੈ। ਅਟੈਚ ਕਰਕੇ ਇੱਧਰ ਸਟਾਰਟ ਸਕੈਨ ਨਾਓ ਦਾ ਬਟਨ ਹੈਗਾ, ਜੋ ਇਨਫੋਰਮੇਸ਼ਨ ਹੈ ਐਕਸੈਪਟ ਕਰ ਲੈਣੀ ਹੈ, ਨੈਕਸਟ ਕਰ ਲੈਣਾ ਹੈਗਾ ਤੇ ਜੋ ਵੀ ਤੁਹਾਡਾ ਡਿਵਾਈਸ ਹੈ, ਐਂਡਰੋਇਡ ਹੈ ਤਾਂ ਐਂਡਰੋਇਡ ਸਿਲੈਕਟ ਕਰਨਾ ਹੈ, ਆਈਫੋਨ ਹੈਗਾ ਤਾਂ ਆਈਫੋਨ ਜਿਹੜਾ ਸਿਲੈਕਟ ਕਰ ਲੈਣਾ ਹੈ। ਐਂਡਰੋਇਡ ਮੋਬਾਈਲ ਹੈ ਮੇਰਾ, ਇਸ ਲਈ ਮੈਂ ਐਂਡਰੋਇਡ ਜਿਹੜਾ ਸਕੈਨ ਕਰ ਰਿਹਾ ਹੈਗਾ। ਉਸ ਦੇ ਵਿੱਚ ਤੁਸੀਂ ਸੈਟਿੰਗ ਦੇ ਵਿੱਚ ਜਾਣਾ ਹੈਗਾ, ਸੈਟਿੰਗ 'ਚ ਜਾ ਕੇ ਆਪਣਾ ਅਬਾਊਟ ਡਿਵਾਈਸ ਖੋਲ੍ਹ ਲੈਣਾ ਹੈ ਔਰ ਗੋ ਸੈਟਿੰਗਸ ਹੈਗੀਆਂ ਨੇ, ਇੱਥੇ ਜਿਹੜੀਆਂ ਇੰਸਟਰਕਸ਼ਨਸ ਆ ਰਹੀਆਂ, tap on about phone, build number, ਇਹ ਸਾਰੀ ਜਿਹੜੀਆਂ USB debugging ਹੈਗੀ ਹੈ ਉਹਨੂੰ ਤੁਸੀਂ ਕਰ ਲੈਣਾ ਹੈ। ਜਿਸ ਤਰ੍ਹਾਂ ਹੀ ਤੁਹਾਡਾ ਇਹ ਫੋਨ ਜਿਹੜਾ ਡੀਬਗਿੰਗ ਤੇ ਆ ਜਾਏਗਾ, ਉਸ ਤੋਂ ਬਾਅਦ ਐਂਡਰੋਇਡ ਆਪਣਾ ਸਿਲੈਕਟ ਕਰ ਲੈਣਾ ਹੈਗਾ ਔਰ OTG ਜਿਹੜੀ ਆਉਂਦੀ ਹੈ ਉਹਨੂੰ ਤੁਸੀਂ ਜਿਹੜੀ ਹੈ ਕਮਾਂਡ ਦੇਣੀ ਹੈ ਸੈਟਿੰਗ ਦੇ ਅੰਦਰ ਜਾ ਕੇ। ਹਾਲਾਂਕਿ ਇਹ ਪਾਸਵਰਡ ਵੀ ਤੁਹਾਡਾ ਮੰਗੇਗਾ ਇੱਕ ਵਾਰ, ਤੁਸੀਂ ਆਪਣੇ ਮੋਬਾਈਲ ਦਾ ਬੇਫਿਕਰ ਹੋ ਕੇ ਪਾਸਵਰਡ ਜੋ ਤੁਸੀਂ ਅਨਲੌਕ ਕਰਨਾ ਹੈ ਉਹਨੂੰ ਤੁਸੀਂ ਕਰ ਸਕਦੇ ਹੈਗੇ ਹੋ। USB cable attach ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਹੀ USB cable attach ਹੋਏਗੀ, ਮੈਸੇਜ ਆਏਗਾ ਔਰ ਇੱਥੇ ਸਕਰੀਨ ਦੇ ਉੱਤੇ ਜਿਹੜੀ ਸਾਈਬਰ ਕਿਓਸਕ ਜਿਹੜੀ ਹੈਗੀ ਹੈ ਉਹ ਤੁਹਾਡੇ ਫੋਨ ਨੂੰ ਸਕੈਨ ਕਰਨਾ ਸ਼ੁਰੂ ਕਰ ਦੇਗੀ। ਔਰ ਖਾਸ ਕਰਕੇ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸਾਂਝਾ ਕਰਨ ਦਾ ਮਕਸਦ ਇਹ ਹੈ ਕਿ ਤੁਹਾਡੇ ਫੋਨ ਦੇ ਵਿੱਚ ਅਗਰ ਕੋਈ ਅਨਨੈਸੈਸਰੀ ਫਾਈਲਸ ਹੈ ਜੋ ਹਾਰਮਫੁਲ ਹੈ, ਜੋ ਤੁਹਾਡੇ ਫੋਨ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ, ਤੁਹਾਡੇ ਫੋਨ ਦੀ ਆਇਡੈਂਟੀਟੀ ਨੂੰ ਲੀਕ ਕਰ ਸਕਦੀਆਂ ਨੇ, ਤੁਹਾਡੀ ਆਇਡੈਂਟੀਟੀ ਲੀਕ ਕਰ ਸਕਦੀਆਂ ਨੇ ਜਾਂ ਫਿਰ ਤੁਹਾਡਾ ਡਾਟਾ ਜਿਹੜਾ ਚੋਰੀ ਹੋ ਸਕਦਾ ਹੈਗਾ, ਉਸ ਨੂੰ ਬਚਾਉਣ ਦੇ ਲਈ ਇਹ ਜਿਹੜੀ ਹੈ ਸਾਈਬਰ ਕਿਓਸਕ ਮਸ਼ੀਨ ਤੁਹਾਡੀ ਹੈਲਪ ਕਰਦੀ ਹੈ। Unnecessary malware, unnecessary APK files ਜਿਹੜੀਆਂ ਨੇ ਉਹ ਸਾਰੀਆਂ ਡਿਟੈਕਟ ਹੋ ਜਾਣਗੀਆਂ। ਇੱਕ ਤਰ੍ਹਾਂ ਨਾਲ ਤੁਹਾਡਾ ਜਿਹੜਾ ਐਂਟੀਵਾਇਰਸ ਇਹ ਮਸ਼ੀਨ ਕੰਮ ਕਰੇਗੀ, ਐਂਟੀਵਾਇਰਸ ਦੇ ਤੌਰ ਦੇ ਉੱਤੇ ਇਹ ਮਸ਼ੀਨ ਜਿਹੜੀ ਹੈ ਕੰਮ ਕਰੇਗੀ ਔਰ ਫੋਨ ਨੂੰ ਸਕੈਨ ਕਰਕੇ ਤੁਹਾਡੇ ਫੋਨ ਨੂੰ ਬਿਲਕੁਲ ਪੂਰੀ ਤਰ੍ਹਾਂ ਨਾਲ ਜਿਹੜਾ ਸੇਫ ਕਰ ਦੇਗੀ। ਇਸ ਕਰਕੇ ਤੁਸੀਂ ਇਸ ਮਸ਼ੀਨ ਦਾ ਜਿਹੜਾ ਫਾਇਦਾ ਚੱਕ ਸਕਦੇ ਹੋ।
ਔਰ ਅਗਰ ਤੁਹਾਡੇ ਦਿਮਾਗ ਦੇ ਵਿੱਚ ਕੋਈ ਵੀ ਥੋੜੀ ਜਿਹੀ ਵੀ ਅਗਰ ਘਬਰਾਹਟ ਹੈ ਕਿ ਮੈਨੂੰ ਲੱਗ ਰਿਹਾ ਕਿ ਮੇਰੀ ਬੈਟਰੀ ਜਲਦੀ ਡਰੇਨ ਹੋ ਰਹੀ ਹੈ, ਜਲਦੀ ਜਿਹੜੀ ਹੈ ਬੈਟਰੀ ਡਿਸਚਾਰਜ ਹੋ ਰਹੀ ਹੈ, ਇਹ ਵੀ ਇੱਕ ਕਾਰਨ ਹੋ ਸਕਦਾ ਹੈਗਾ ਕਿ ਤੁਹਾਡੇ ਫੋਨ ਦੇ ਵਿੱਚ ਜਿਹੜਾ ਹੈਗਾ ਕੋਈ ਇਦਾਂ ਦਾ ਮਾਲਵੇਅਰ ਫੰਕਸ਼ਨ ਹੋਵੇ, ਕੋਈ ਇਦਾਂ ਦਾ ਜਿਹੜਾ ਵਾਇਰਸ ਹੋਵੇ। ਔਰ ਦੂਸਰਾ, ਅਗਰ ਫੋਨ ਸਲੋ ਚੱਲ ਰਿਹਾ ਤੁਹਾਡਾ, ਤਾਂ ਵੀ ਤੁਹਾਨੂੰ ਐਂਟੀਵਾਇਰਸ ਦੀ ਜ਼ਰੂਰਤ ਪੈਂਦੀ ਹੈਗੀ ਆ। ਹੋ ਸਕਦਾ ਹੈ ਕਿ ਜਿਹੜਾ ਕੋਈ ਨਾ ਕੋਈ APK file ਇਦਾਂ ਦੀ ਡਾਊਨਲੋਡ ਹੋਵੇ, ਪਰ ਜ਼ਰੂਰੀ ਨਹੀਂ ਹੈ। ਪਰ ਫਿਰ ਵੀ ਆਪਣੀ ਸੇਫਟੀ ਦੇ ਲਈ ਤੁਸੀਂ ਇਹ ਚੀਜ਼ਾਂ ਜਿਹੜੀਆਂ ਜ਼ਰੂਰ ਕਰ ਸਕਦੇ ਹੋ। ਕਾਰਨ ਹੈ ਕਿ ਕੀ ਕੀ ਜਿਹੜੇ ਸਿੰਪਟਮਸ ਫੋਨ ਜਿਹੜਾ ਹੈਗਾ ਉਹ ਸ਼ੋਅ ਕਰਦਾ, ਤੁਹਾਨੂੰ ਦੱਸ ਦਿੰਦੇ ਹਾਂ ਕੀ ਕੀ ਸਿੰਪਟਮ ਫੋਨ ਸ਼ੋਅ ਕਰਦਾ। ਇੱਕ, ਫੋਨ ਦੀ ਬੈਟਰੀ ਜਲਦੀ ਖਾਲੀ ਹੋਣੀ ਸ਼ੁਰੂ ਹੋ ਜਾਂਦੀ ਹੈ, ਫੋਨ ਤੁਹਾਡਾ ਸਲੋ ਹੋਣਾ ਸ਼ੁਰੂ ਹੋ ਜਾਂਦਾ ਹੈ, ਤੁਹਾਡੇ ਡਾਟਾ ਦੀ ਕੰਜ਼ੰਪਸ਼ਨ ਜਿਹੜੀ ਹੈ ਉਹ ਜਲਦੀ ਵੱਧ ਜਾਂਦੀ ਹੈ, ਬਹੁਤ ਜ਼ਿਆਦਾ ਤੇਜ਼ ਹੋ ਜਾਂਦੀ ਹੈ। ਯਾਨੀ ਕਿ ਜਿੱਥੇ ਤੁਸੀਂ 1 GB data use ਕਰਦੇ ਹੋ, 1.5 GB ਤੱਕ ਪਹੁੰਚ ਜਾਂਦਾ ਹੈਗਾ। ਫੋਨ ਸਲੋ ਚੱਲਦਾ ਹੈਗਾ, ਬੈਟਰੀ ਜਲਦੀ ਖਤਮ ਹੁੰਦੀ ਹੈ। ਇਹ ਸਾਰੀਆਂ ਨਿਸ਼ਾਨੀਆਂ ਕਿਤੇ ਨਾ ਕਿਤੇ ਅਨਨੈਸੈਸਰੀ ਮਾਲਵੇਅਰ ਫੰਕਸ਼ਨਸ ਦੀਆਂ ਹੋ ਸਕਦੀਆਂ ਨੇ। ਇੱਥੇ ਮੋਬਾਈਲ ਫੋਨ ਜਿਹੜਾ ਹੈ ਉਹਨੂੰ ਸਕੈਨ ਕਰਨ ਦੇ ਲਈ ਔਰ ਇਸ ਨੂੰ ਜਿਹੜਾ ਸੇਫ ਰੱਖਣ ਲਈ ਆਪਣੇ ਮੋਬਾਈਲ ਫੋਨ ਨੂੰ ਇਹ ਮਸ਼ੀਨ ਜਿਹੜੀ ਹੈ ਇੰਸਟਾਲ ਕੀਤੀ ਗਈ ਹੈ। ਪੂਰੀ ਤਰ੍ਹਾਂ ਨਾਲ ਫੋਨ ਤੁਹਾਡਾ ਸਕੈਨ ਹੋਣ ਤੋਂ ਬਾਅਦ ਜਿਹੜਾ ਹੈਗਾ ਉਹ ਇੰਸਟਰਕਸ਼ਨਸ ਦੱਸੇਗਾ ਔਰ ਅਗਰ ਤੁਹਾਡੇ ਫੋਨ ਦੇ ਵਿੱਚ ਕੋਈ ਵੀ ਹਾਰਮਫੁਲ ਜਿਹੜੀ ਵਾਇਰਸ ਹੈਗਾ ਜਾਂ ਫਿਰ ਕੋਈ APK file ਹੈ, ਤਾਂ ਉਹਨੂੰ ਡਿਟੈਕਟ ਕੀਤਾ ਜਾਏਗਾ ਔਰ ਉਸ ਤੋਂ ਬਾਅਦ ਜਿਹੜਾ ਉਸ ਨੂੰ ਡਿਲੀਟ ਦੀ ਆਪਸ਼ਨ ਹੋਏਗੀ। ਔਰ ਅਨਨੈਸੈਸਰੀ ਜਿਹੜੀਆਂ ਐਪਸ ਆਪਾਂ ਡਾਊਨਲੋਡ ਕਰ ਲੈਂਦੇ ਹੈਗੇ ਆ, ਜੋ ਆਪਾਂ ਯੂਜ਼ ਨਹੀਂ ਕਰਦੇ, ਤਾਂ ਉਹਨਾਂ ਨੂੰ ਵੀ ਜਿਹੜਾ ਬਚਣ ਦੀ ਜਿਹੜੀ ਹੈ ਗੱਲ ਕਹੀ ਜਾਂਦੀ ਹੈ ਕਿ ਉਹਨਾਂ ਤੋਂ ਵੀ ਬਚਿਆ ਜਾਵੇ। ਹਾਲਾਂਕਿ ਮੇਰਾ ਫੋਨ ਜਿਹੜਾ ਹੈਗਾ ਸਕੈਨ ਹੋ ਚੁੱਕਾ ਹੈਗਾ ਔਰ 62%, 65% ਤੱਕ ਜਿਹੜੀ ਹੈ ਇਹਦੀ ਸਕੈਨਿੰਗ ਜਾ ਚੁੱਕੀ ਹੈਗੀ ਹੈ। ਔਰ ਅਗਰ ਇਹਦੇ ਅੰਦਰ ਕੋਈ ਵੀ ਹਾਰਮਫੁਲ ਜਿਹੜੀ ਅਗਰ ਵਾਇਰਸ ਹੋਏਗਾ ਜਾਂ ਮਾਲਵੇਅਰ ਫੰਕਸ਼ਨ ਕੋਈ ਡਿਟੈਕਟ ਕਰੇਗਾ, ਤਾਂ ਉਹ ਮੈਨੂੰ ਜਿਹੜਾ ਜ਼ਰੂਰ ਦੱਸ ਦੇਗਾ। ਪਰ ਫਿਲਹਾਲ ਪੂਰਾ ਫੋਨ ਮੇਰਾ ਸਕੈਨ ਹੋ ਚੁੱਕਾ ਹੈ, ਇਹਦੇ ਵਿੱਚ ਕੋਈ ਵੀ ਜਿਹੜੀ ਆ ਹਾਰਮਫੁਲ ਜਿਹੜੀ ਆ ਫਾਈਲ ਨਹੀਂ ਹੈ। ਇਹਦਾ ਮਤਲਬ ਮੇਰਾ ਫੋਨ ਪੂਰੀ ਤਰ੍ਹਾਂ ਨਾਲ ਸਿਕਿਉਰ ਹੈ। ਤਾਂ ਇਸੀ ਤਰ੍ਹਾਂ ਨਾਲ ਤੁਸੀਂ ਇਸ ਮਸ਼ੀਨ ਦਾ ਜਿਹੜਾ ਹੈ ਫਾਇਦਾ ਚੱਕ ਸਕਦੇ ਹੋ ਔਰ ਇਸ ਮਸ਼ੀਨ ਨੂੰ ਯੂਜ਼ ਕਰਨਾ ਜਿਹੜਾ ਹੈ ਬਹੁਤ ਹੀ ਆਸਾਨ ਹੈ। ਇਹ ਤੁਹਾਡੀ ਸੁਰੱਖਿਆ ਦੇ ਲਈ ਹੀ ਇੰਸਟਾਲ ਕੀਤੀ ਗਈ ਹੈ ਔਰ ਪ੍ਰਸ਼ਾਸਨ ਵੀ ਜਿਹੜਾ ਹੈਗਾ ਬਾਰ-ਬਾਰ ਅਵੇਅਰ ਕਰ ਰਿਹਾ ਹੈ ਕਿ ਅਗਰ ਤੁਹਾਡੇ ਮਨ ਦੇ ਵਿੱਚ ਆਪਣੇ ਫੋਨ ਨੂੰ ਲੈ ਕੇ ਕੋਈ ਵੀ ਸ਼ੰਕਾ ਹੈ, ਡਾਊਟ ਹੈ, ਤਾਂ ਤੁਸੀਂ ਇਸ ਮਸ਼ੀਨ ਦਾ ਫਾਇਦਾ ਉਠਾ ਸਕਦੇ ਹੋ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana live.